ਇਸ ਵੀਡੀਓ ਦੇ ਵਿੱਚ ਫੇਰ ਉਹੀ ਦੋ ਗੱਲਾਂ, ਆਪਾਂ ਦੋ ਦੋ ਗੱਲਾਂ ਹੀ ਦੱਸਦੇ ਹਾਂ ਹਰ ਇੱਕ ਵਾਰ। ਤੇ ਇਟਲੀ ਵਿੱਚ ਉਹੀ ਬੰਦਾ ਫਸਦਾ ਤੇ ਉਹੀ ਬੰਦਾ ਪਿੱਛੇ ਰਹਿ ਜਾਂਦਾ ਜਿਹੜਾ ਬੰਦਾ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਜਿਹੜਾ ਬੰਦਾ ਕਿਸੇ ਨੂੰ ਪੁੱਛਦਾ ਤੇ ਦੱਸਦਾ ਨਹੀਂ। ਅਣਜਾਣ ਬੰਦੇ ਲਈ ਵੀਡੀਓ ਆ, ਜਿਹੜੇ ਬੰਦੇ ਮੇਰੇ ਵਰਗੇ ਆ, ਪੁਰਾਣਿਆਂ ਨੂੰ ਤਾਂ ਚਲੋ ਪਤਾ ਹੀ ਆ ਇਹ ਚੀਜ਼ਾਂ, ਤੇ ਜਿਹੜੇ ਬੰਦੇ ਨਵੇਂ ਆ, ਜਿਨ੍ਹਾਂ ਕੋਲੇ ਪੇਪਰ ਖਰਾਬ ਹੋਏ ਨੇ, ਪੇਪਰਾਂ ਦੀ ਗੱਲਬਾਤ ਕਰਨਾ ਚਾਹੁੰਦੇ ਹੁੰਦੇ ਆ ਉਹ, ਤੇ ਜ਼ਿਆਦਾਤਰ ਉਹ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨਾਲ ਗੱਲਬਾਤ ਸ਼ੇਅਰ ਕਰਨ। ਤੇ ਕਈ ਬੰਦੇ ਹੁੰਦੇ ਨਾ, ਮੰਨ ਲਓ ਵੀ ਕਿਸੇ ਬੰਦੇ ਨੇ ਤੁਹਾਡੇ ਡਾਕੂਮੈਂਟ ਦਾ ਕੰਮ ਕੀਤਾ, ਪੇਪਰਾਂ ਦਾ ਕੰਮ ਕਰਨਾ, ਤੇ ਉਹ ਬੰਦਾ ਤੁਹਾਨੂੰ ਕਹਿੰਦਾ ਕਿਸੇ ਬੰਦੇ ਕੋਲੇ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ, ਕੋਈ ਪੰਗਾ ਵੀ ਪੈ ਸਕਦਾ। ਤਾਂ ਤੁਸੀਂ ਉਹਦੇ ਨੇੜੇ ਤੇੜੇ ਨਹੀਂ ਗੱਲ ਕਰਨਾ ਚਾਹੁੰਦੇ ਤਾਂ ਕਿਸੇ ਹੋਰ ਬੰਦੇ ਨੂੰ ਗੱਲ ਨੂੰ ਬਣਾ ਕੇ, ਝੂਠ ਬੋਲ ਕੇ ਤੁਸੀਂ ਕਿਸੇ ਬੰਦੇ ਤੋਂ ਸਲਾਹ ਲੈ ਸਕਦੇ ਹੋ ਬਈ ਯਾਰ ਜੇ ਇਹ ਨੇੜੇ ਤੇੜੇ ਦਾ ਬੰਦਾ, ਇਹਨੂੰ ਐਂ ਨਾ ਲੱਗੇ ਕਿ ਇਹ ਗਾਹਾਂ ਜਾ ਕੇ ਦੱਸ ਦੇਵੇ, ਹੈ ਨਾ। ਤੁਸੀਂ ਕਿਸੇ ਦੀ ਗੱਲ ਸੁਣ ਕੇ ਚੁੱਪ ਨਹੀਂ ਰਹਿਣਾ, ਤੁਸੀਂ ਆਪਣੇ ਪੇਪਰਾਂ ਬਾਰੇ ਹਰ ਇੱਕ ਇਨਸਾਨ ਦੇ ਨਾਲ ਗੱਲ ਕਰਨੀ ਆ, ਸਲਾਹ ਲੈਣੀ ਆ ਸਿਆਣੇ ਬੰਦੇ ਤੋਂ। ਜਿਹੜੇ ਬੰਦੇ ਪੁਰਾਣੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿੱਦਾਂ ਭਾਈ ਸੋਜੋਰਨੋ ਬਣਦੀ ਆ, ਕਿਹੜੀ ਤਰੀਕ ਹੈ, ਕਿੱਥੋਂ ਮਿਲਦੀ ਆ, ਕਿੱਦਾਂ ਹੁੰਦਾ, ਕਿਹੜਾ ਕਮੂਨਾ, ਸ਼ਹਿਰ, ਦੇਸ਼, ਪਿੰਡ, ਜੋ ਵੀ ਹੁੰਦਾ। ਤੇ ਉਹਨਾਂ ਚੀਜ਼ਾਂ ਨੂੰ ਤੁਸੀਂ ਇਗਨੋਰ ਨਹੀਂ ਕਰਨਾ, ਦੱਸੋ ਤੇ ਪੁੱਛੋ। ਦੱਸਣ ਤੇ ਪੁੱਛਣ ਦੇ ਨਾਲ ਜਿਹੜਾ ਤੁਹਾਡਾ ਦਿਮਾਗ ਆ ਉਹ ਖੁੱਲ੍ਹਦਾ। ਜਦੋਂ ਆਪਾਂ ਕਿਸੇ ਕੋਲੇ ਗੱਲ ਨਹੀਂ ਸ਼ੇਅਰ ਕਰਦੇ, ਆਪਾਂ ਇੱਕੋ ਗੱਲ ਦਿਮਾਗ ਦੇ ਵਿੱਚ ਬਿਠਾ ਕੇ ਰੱਖਦੇ ਆ ਵੀ ਆਪਾਂ ਤਾਂ ਪਤਾ, ਆਪਣਾ ਬੰਦਾ ਬੈਠਾ, ਉਹਨੇ ਕਰ ਦੇਣਾ ਸਾਰਾ ਕੰਮ। ਕਿਸੇ ਦੀ ਆਸ 'ਤੇ ਨਾ ਰਹੋ। ਇੱਥੇ ਤਾਂ ਲੋਕ ਜਿਹੜੇ ਉਹਨਾਂ ਦੇ ਜੀਜੇ ਨੇ ਉਹਨਾਂ ਨੂੰ ਫਸਾਈ ਬੈਠੇ ਨੇ ਸਾਲੇ, ਤੇ ਜਿਹੜੇ ਛੋਟੇ ਵੱਡੇ ਭਰਾ ਨੇ, ਮਾਮੇ ਤਾਇਆਂ ਦੇ ਮੁੰਡੇ, ਉਹ ਫਸੇ ਫਿਰਦੇ ਇੱਕ ਦੂਜੇ ਦੇ ਕੋਲ। ਇੱਥੇ ਤਾਂ ਭੈਣ ਭਾਈ ਆ ਜਿਹੜੇ, ਉਹ ਵੀ ਵਿਚਾਰੇ ਇੱਕ ਦੂਜੇ ਨੂੰ ਫਸਾਈ ਫਿਰਦੇ ਆ। ਕਿਸੇ ਭੈਣ ਨੇ ਆਪਦੇ ਭਰਾ ਨੂੰ ਬੁਲਾਇਆ, ਕਿਸੇ ਭਰਾ ਨੇ ਬੁਲਾਇਆ ਨਾ। ਇੱਦਾਂ ਦੀਆਂ ਰਿਸ਼ਤੇਦਾਰੀਆਂ ਨੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬਹੁਤ ਨੇ ਵੀ ਜੋ ਲੋਕ ਨਹੀਂ ਸਾਂਭਦੇ ਕਦੇ ਵੀ ਕਿਸੇ ਨੂੰ, ਇਹ ਬੁਲਾ ਲੈਂਦੇ ਆ, ਪੈਸਾ ਖਾ ਲੈਂਦੇ ਆ। ਅੱਜ ਕੱਲ੍ਹ ਖੂਨ ਦੇ ਰਿਸ਼ਤੇ ਬਹੁਤ ਘੱਟ ਨੇ। ਹਾਂ, ਬਹੁਤ ਬੰਦੇ ਇੱਦਾਂ ਦੇ ਵੀ ਹੈਗੇ ਨੇ ਜਿਹੜੇ ਬੰਦੇ ਸਿਰਫ ਯਾਰੀ ਦੋਸਤੀ ਦੇ ਵਿੱਚ ਵੀ ਰਹਿ ਕੇ ਕਿਸੇ ਬੰਦੇ ਨੂੰ ਇੱਥੇ ਸਾਂਭਦੇ ਰੱਖਦੇ ਆ, ਤੇ ਰਿਸ਼ਤੇਦਾਰ ਵੀ ਬਹੁਤ ਐਸੇ ਹੈਗੇ ਨੇ ਜਿਹੜੇ ਆਪਣਾ ਖੂਨ ਦਾ ਰਿਸ਼ਤਾ ਮੰਨ ਕੇ ਉਹਦੀ ਹਰ ਇੱਕ ਗੱਲ ਮੰਨਦੇ ਆ ਤੇ ਉਹਨੂੰ ਬਹੁਤ ਸਹਾਰਾ ਦਿੰਦੇ ਆ, ਤੇ ਉਹ ਬੰਦਾ ਕਦੇ ਵੀ ਨਹੀਂ ਭੁੱਲਦਾ। ਇਸ ਕਰਕੇ ਤੁਸੀਂ ਗੱਲ ਪੁੱਛੋ ਤੇ ਦੱਸੋ। ਅੱਜ ਕੱਲ੍ਹ ਪੈਸੇ ਦਾ ਸਿਸਟਮ ਆ ਸਾਰਾ, 20 ਯੂਰੋ ਦਾ ਕੰਮ 100 ਯੂਰੋ 'ਚ ਹੁੰਦਾ, ਤੇ ਇੱਥੇ ਸਿਰਫ ਲੋਕ ਪੈਸਾ ਦੇਖਦੇ ਆ, ਹਜ਼ਾਰ ਹਜ਼ਾਰ ਯੂਰੋ ਲੋਕ ਲੈਂਦੇ ਛੋਟੇ ਛੋਟੇ ਕੰਮ ਦਾ। ਤੇ ਇਹ ਜਿਹੜੀਆਂ ਨੀਤਾਂ ਨੇ ਲੋਕਾਂ ਦੀਆਂ ਬਹੁਤ ਖਰਾਬ ਹੋਈਆਂ ਨੇ। ਇਸ ਕਰਕੇ ਤੁਸੀਂ ਗੱਲ ਸ਼ੇਅਰ ਕਰੋ ਹਰ ਇੱਕ ਬੰਦੇ ਨਾਲ, ਕਦੇ ਵੀ ਗੱਲ ਲੁਕੋ ਕੇ ਨਾ ਰੱਖੋ। ਪੇਪਰਾਂ ਦੀ ਗੱਲ ਹਰ ਇੱਕ ਬੰਦੇ ਨਾਲ ਸ਼ੇਅਰ ਕਰੋ, ਕੀ ਪਤਾ ਤੁਹਾਨੂੰ ਉਹਦੀ ਕੋਈ ਸਿੱਖਿਆ ਮਿਲ ਜੇ, ਕੀ ਪਤਾ ਉਹੀ ਸਮਾਂ ਉਹ ਬੰਦੇ 'ਤੇ ਚੱਲਿਆ ਹੋਵੇ ਤੇ ਉਹ ਬੰਦਾ ਲੰਘਿਆ ਹੋਵੇ ਉਹ ਸਮੇਂ ਦੇ ਵਿੱਚੋਂ ਵੀ ਹਾਂ ਯਾਰ ਮੇਰੇ ਵੀ ਐਂ ਪੇਪਰ ਸੇਮ ਖਰਾਬ ਹੋ ਗਏ ਸੀਗੇ। ਮੈਨੂੰ ਕਈ ਵਾਰੀ ਕਮੈਂਟ ਕਰਦੇ ਨੇ, ਬਾਈ ਸਾਨੂੰ ਪੇਪਰਾਂ ਬਾਰੇ ਦੱਸ, ਤੇ ਮੈਂ ਪੇਪਰਾਂ ਬਾਰੇ ਨਹੀਂ ਦੱਸ ਸਕਦਾ ਕਿਉਂਕਿ ਮੈਨੂੰ ਜਾਣਕਾਰੀ ਨਹੀਂ ਹੈਗੀ, ਆਪਾਂ ਕੋਈ ਵਕੀਲ ਨਹੀਂ ਹੈਗੇ, ਆਪਾਂ ਨੂੰ ਨਾ ਨੌਲੇਜ ਆ। ਆਪਾਂ ਤਾਂ ਛੋਟੀਆਂ ਛੋਟੀਆਂ ਗੱਲਾਂ ਕੰਮ ਕੁੰਮ ਬਾਰੇ ਬੋਲ ਕੇ ਪਾ ਦਈਦੀਆਂ ਜਿੱਥੋਂ ਪਤਾ ਲੱਗਦੀਆਂ। ਤੇ ਇਹ ਆ ਵੀ ਅਣਜਾਣ ਬੰਦੇ ਜਿਹੜੇ ਮੁੰਡੇ ਜਿਹੜੇ ਵਿਚਾਰੇ ਨਵੇਂ, ਬੋਲੀ ਵਗੈਰਾ ਨਹੀਂ ਆਉਂਦੀ ਮੇਰੇ ਵਰਗਿਆਂ ਨੂੰ, ਤਾਂ ਉਹਨਾਂ ਨੂੰ ਥੋੜ੍ਹਾ ਹੌਸਲਾ ਜਿਹਾ ਹੁੰਦਾ ਸੁਣ ਕੇ ਤੇ ਉਹ ਕਹਿੰਦੇ ਵੀ ਚੱਲ ਹਾਂ ਯਾਰ, ਆਹ ਨਵੀਂ ਜਿਹੀ ਗੱਲ ਪਤਾ ਲੱਗ ਗਈ। ਕਈ ਵਾਰੀ ਆਪਾਂ ਕਿਸੇ ਬੰਦੇ ਦੇ ਕੋਲੇ ਖੜ੍ਹ ਕੇ ਨੌਲੇਜ ਨਹੀਂ ਲੈ ਸਕਦੇ। ਸੋਸ਼ਲ ਮੀਡੀਆ ਦਾ ਫਾਇਦਾ ਇਹੀ ਆ, ਆਪਾਂ ਚੀਜ਼ ਸੁਣ ਸਕਦੇ ਹਾਂ, ਹਨਾ। ਜਿੰਨੇ ਵੀ ਤੁਸੀਂ ਹਰ ਇੱਕ ਬੰਦੇ ਦੀ ਗੱਲ ਸੁਣੋ, ਟਿਕਟੋਕ ਤੇ, YouTube ਤੇ, ਇੰਸਟਾ ਤੇ, ਜਿੰਨੀਆਂ ਤੁਸੀਂ ਗੱਲਾਂ ਇਟਲੀ ਬਾਰੇ ਸੁਣ ਸਕਦੇ ਹੋ, ਤੁਸੀਂ ਓਨੀਆਂ ਸੁਣੋ, ਪਰ ਕਰਨੀ ਤੁਸੀਂ ਆਪਣੀ ਮਰਜ਼ੀ ਹੁੰਦੀ ਆ। ਤੇ ਇਸ ਕਰਕੇ ਸਲਾਹ ਜ਼ਰੂਰੀ ਆ ਹਰ ਬੰਦੇ ਦੀ, ਗੱਲ ਸੁਣੋ ਜ਼ਰੂਰ। ਜੇ ਆਪਾਂ ਕਿਸੇ ਨੇੜੇ ਬੰਦੇ ਨੂੰ ਮਿਲ ਨਹੀਂ ਸਕਦੇ ਤਾਂ ਸੁਣ ਤਾਂ ਸਕਦੇ ਹਾਂ, ਨੈੱਟ ਦਾ ਜ਼ਮਾਨਾ। ਇਸ ਕਰਕੇ ਤੁਸੀਂ ਹਰ ਇੱਕ ਜਿਹੜੀ ਚੀਜ਼ ਆ ਉਹਨੂੰ ਤੁਸੀਂ ਧਿਆਨ 'ਚ ਰੱਖ ਕੇ ਤੇ ਕਿਸੇ ਨੂੰ ਦੱਸੋ ਤੇ ਪੁੱਛੋ। ਇਹ ਸਭ ਤੋਂ ਜ਼ਰੂਰੀ ਮੈਟਰ ਹੁੰਦਾ। ਜਦੋਂ ਬੰਦਾ ਚੁੱਪ ਕਰਕੇ ਬੈਠਾ ਰਹਿੰਦਾ ਵੀ ਕੋਈ ਨਹੀਂ, ਆਪੇ ਹੋ ਜਾਊ ਕੰਮ, ਇਹ ਬੰਦਾ ਸਾਲ ਲੰਘਾ ਲੈਂਦਾ, ਫਿਰ ਪਤਾ ਲੱਗਦਾ, ਫਿਰ ਬੰਦਾ ਭਟਕਦਾ ਰਹਿ ਜਾਂਦਾ।